ਓ ਭਾਈ ਹਾਂ ਉੱਧਰ ਨੂੰ ਆ ਇੱਥੇ ਟਿਕਾ ਕੇ ਖੜ ਜੋ ਜਿੰਨਾ ਤੇ ਆਪਣੇ ਕੋਲ ਕੋਈ ਜੇਸੀ ਵੀ ਜਾਂ ਹੈਡ ਰੈਲ ਨਹੀਂ ਹੁੰਦਾ ਮਰੇ ਟੁੱਟਣਾ ਨਹੀਂ ਲੋ ਅੱਬਾ ਆਪਣਾ ਜੋਰ ਲਾਈ ਜਾਂਦੇ ਆ ਸੰਕਾ ਕਰਾਈ ਜਾਂਦੇ ਆ ਆਗੂ ਲੱਗੇ ਹੋਏ ਜੇਸ ਵੀਆ ਆ ਜਾਂਦੇ ਹੈਡ ਰੈਲ ਫੇਰ ਕਰਨਾ ਪੈਣਾ ਹੈ ਭੰਗਦੇ ਰਹਿਾਂਗੇ ਇਹ ਗੱਲ ਸਾਫ਼ ਹੈ ਮੇਰੀ ਗੱਲ ਸੁਣੋ ਧਿਆਨ ਨਾਲ ਉਹ ਆ ਮੂੰਹ ਤੇ ਭਈ ਆ ਮਗਾ ਕੇ ਲਾ ਲੋ ਮੱਚਣ ਨਹੀਂ ਦਿੰਦੀ ਮੂੰਹ ਅੱਜ ਟੀਵੀ ਕੋਲਕਾਟ ਦੀ ਹੁੰਦੀ ਆ ਜਿਹੜੀ ਬੁੱਛ ਵਾਲੀ ਦੰਦਾਰੀ ਇਹ ਮਗਾ ਕੇ ਲਾ ਲੋ ਮੂੰਹ ਨਹੀਂ ਮੱਚਣ ਨੂੰ ਜ਼ਰਦਾ ਕਰਕੇ ਦੇਖ ਲੋ ਸਾਰੇ ਤੁਰ ਲਗੇ ਸਾਰੇ ਦਿੱਲੀ ਜਾਣ ਲਈ ਆਏ ਇੱਥੇ ਕੋਈ ਖੜਾ ਨਹੀਂ ਆਇਆ ਇਹ ਸਾਰਿਆਂ ਦੀ ਭਾਵਨਾ ਹੈ ਆਲੇ ਦਿੱਲੀ ਜਾਣ। ਤੇ ਦਿੱਲੀ ਜਾ ਕੇ ਰਹਾਂਗੇ ਪਰ ਮੇਰਾ ਵੀ ਬਿਆਉਤ ਬੰਦੀ ਨਾ ਜਾਏ। ਰਣਨੀਤੀ ਬਣਾ ਕੇ ਜਾਇਆ ਜਾਊਗਾ। ਆਲੇ ਆਪਾਂ ਆਪਣੇ ਬੰਦੇ ਦੇ ਕੋਲੇ ਕੀ ਆਡੀਓ ਸੜਦੰਦੇ ਜਾ ਕੇ ਆਊਗਾ ਅਹ ਜੀ। ਇਹਦੀ ਵੀ ਕੋਈ ਬਿਆਉਤ ਬੰਦੀ ਚਾਹੀਦੀ ਕੋਈ ਹੈਡ ਰੈਗ ਕੋਈ ਨੇੜੇ ਪਿੰਡਾਂ ਵਾਲੇ ਜੇ ਸੀ ਵੀ ਕੋਈ ਹੈਡ ਰੈਗ ਲਿਆ ਸਕਦੇ ਹੋ ਬਾਈ ਲੈ ਆ ਯਾਰ। ਕੋ ਨੇੜੇ ਪਿੰਡਾਂ ਦੇ ਵਿੱਚ ਕੋਈ ਜੇ ਸੀ ਵੀਆਂ ਹੈਗੀਆਂ। ਬੋਲਿਓ। ਐਨ ਇਹ ਜਵਾਨੀ ਪੰਜਾਬ ਦੀ ਐ ਖੜਨ ਵਾਲੀ ਨਹੀਂ ਇਹ ਇਹਦਾ ਨਾ ਇਹਨੂੰ ਮੈਨੂੰ ਐ ਲੱਗਦਾ ਵੀ ਆਪਾਂ ਨੂੰ ਸ਼ਿਹਰਸਤ ਦਾ ਵਿਆਹ ਜਿੰਨਾ ਚਾਹ ਹੁੰਦਾ ਯਾਰ ਤਾਂ ਤੋਂ ਨੂੰ ਤੋਂ ਨੂੰ ਤੇ ਮਕੂਦੀ ਐ ਤੋਂ